ਮਹਾਤਮਾ ਕਿਸੇ ਬਾਗ ਦੇ ਮਾਲਕ ਕੋਲ ਆਏ ਤੇ ਕਹਿੰਦੇ, ਗੁਰਮੁਖਾ, 2 ਮਹੀਨੇ ਰਹਿਣਾ। ਕਹਿੰਦਾ, ਬਾਬਾ ਜੀ, ਮੇਰੇ ਧੰਨ ਭਾਗ, ਬਾਗ 'ਚ ਟਿਕੋ, ਮੈਂ ਸੇਵਾ ਸੰਭਾਲ ਕਰਾਂਗਾ। ਉਹ ਬਾਗ ਦੇ ਮਾਲਕ ਨੇ ਇੱਕ ਤੋਤਾ ਰੱਖਿਆ ਸੀ ਤੇ ਤੋਤਾ ਸ਼ਰਾਰਤੀ ਬੜਾ ਸੀ। ਕਹਿੰਦਾ, ਬਾਬਿਓ, ਦਿਨ ਦੇ ਠੱਗ ਜੇ, ਦਿਨ ਦੇ ਠੱਗ, ਤੋਤਾ ਸੰਤਾਂ ਨੂੰ ਮਜ਼ਾਕ ਕਰਦਾ। ਤੋਤਾ ਕਹਿੰਦਾ ਵੀ ਗੁਰਮੁਖਾ, ਤੇਰਾ ਕੀ ਠੱਗਿਆ ਹੈ? ਕਹਿੰਦਾ ਜੀ, ਲੋਕਾਂ ਨੂੰ ਤੁਸੀਂ ਕਹਿੰਦੇ ਵੀ ਰਾਮ ਰਾਮ ਜਪੋ ਤੇ 84 ਕੱਟੀ ਜਾਏਗੀ। ਮੈਂ ਤਾਂ ਬੁੱਢਾ ਹੋ ਗਿਆ, 3 ਸਾਲ ਹੋ ਗਏ ਜੇ ਮੈਂ ਰਾਮ ਦਾ ਖਾੜਾ ਨਹੀਂ ਛੱਡਦਾ, ਆ ਤਾਰਾਂ ਦਾ ਪਿੰਜਰਾ ਨਹੀਂ ਟੁੱਟਦਾ ਤੇ ਤੁਹਾਡੀ 84 ਪਿੰਜਰੇ ਨਾਲੋਂ ਤਗੜੀ ਛੋਟੀ ਹੈ। ਉਹ ਕਹਿੰਦਾ, ਤੂੰ ਰਾਮ ਦਾ ਨਾਮ ਤਾਂ ਲੈਣਾ ਚੂਰੀ ਲਈ। ਤੇ ਕਹਿੰਦਾ, ਬਾਬਾ ਫਿਰ ਅੱਗੇ ਗੱਲ ਕਰ। ਕਹਿੰਦੇ, 2 ਦਿਨ ਨਹੀਂ, ਭਲਕੇ ਛੁੱਟੀਆਂ, ਭਲਕੇ ਮੁਕਤ ਹੋ ਜਾਏਗਾ। ਕਹਿੰਦਾ, ਦੱਸੋ ਫਿਰ ਮਹਾਂਪੁਰਸ਼ੋ। ਕਹਿੰਦੇ ਵੀ ਤੂੰ ਸਾਰੀ ਰਾਤ ਰਾਮ ਰਾਮ ਜਾਪ, ਜਦੋਂ ਮੈਂ ਇਸ਼ਨਾਨ ਕਰਾਂਗਾ ਉਦੋਂ ਚੁੱਪ ਕਰਕੇ ਦੜ ਵੜ ਕੇ ਤੇ ਡਿੱਗ ਪਈਂ, ਹਿੱਲਣਾ ਨਹੀਂ, ਮੈਂ ਜਾਣਾਂ ਤੇ ਤੇਰੀ ਮੁਕਤੀ ਜਾਣੇ। ਉਧਰ ਤੋਤੇ ਨੇ ਜਾਪ ਕੀਤਾ ਰਾਮ ਨਾਮ ਦਾ, ਸੰਤਾਂ ਨੇ ਇਸ਼ਨਾਨ ਪਾਨ ਕੀਤਾ, ਤੋਤਾ ਦੜ ਵੜ ਕੇ ਡਿੱਗ ਪਿਆ। ਮਾਲਕ ਆਇਆ, ਉਹਨੇ ਵੇਖਿਆ ਵੀ ਤੋਤਾ ਡਿੱਗਾ ਪਿਆ ਹੈ, ਹਿਲਾਇਆ ਜੁਲਾਇਆ, ਆਂਹਦਾ ਮਰ ਗਿਆ, ਦਫਾ ਕਰੋ। ਉਹਨੇ ਪਿੰਜਰਾ ਖੋਲ੍ਹਿਆ ਤੇ ਸੁੱਟ ਦਿੱਤਾ ਤੋਤਾ ਟਾਹਣੀ ਉੱਪਰ। ਕਹਿੰਦੇ, ਸੁਣਾ, ਰਾਮ ਦਾ ਨਾਮ ਤਾਂ ਜਪਿਆ ਪਰ ਚੂਰੀ ਲਈ, ਜਦੋਂ ਚੂਰੀ ਤੋਂ ਉੱਪਰ ਉੱਠ ਕੇ ਜਪਾਂਗੇ ਤੇ ਗੁਰਮੁਖ ਮੁਕਤ ਹੋ ਜਾਵਾਂਗੇ। ਆਪਾਂ ਚੂਰੀ ਤੱਕ ਸੀਮਤ ਹਾਂ, ਇਹ ਚੂਰੀ ਤੱਕ। ਗੁਰੂ ਸਾਡੇ ਤੇ ਕਿਤੇ ਮਿਹਰ ਕਰਦੇ, ਰਹਿਮਤ ਕਰਦੇ।